ਮੰਮੀ, ਜਾਣਾ ਤਾਂ ਪੈਣਾ ਹੀ ਆ, ਕੀ ਕਰਨਾ ਵਾ। ਮੇਰਾ ਤੇ ਆਪ ਨੀ ਜੀ ਕਰਨ ਡਿਆ ਤੁਹਾਨੂੰ ਛੱਡ ਕੇ ਜਾਣ ਨੂੰ। ਵਾਹ, ਮਾਵਾਂ ਧੀਆਂ ਗੱਲਾਂ ਬਾਤਾਂ ਕਰ।
ਜਿੱਦਾਂ ਮਰਜ਼ੀ ਭਾਵੇਂ ਸ਼ਦੈਨ ਜੀ ਕਰਦੀ ਰਹਿੰਦੀ ਸੀ ਨਾ, ਫਿਰ ਵੀ ਅੱਜ ਹੁਣ ਚੱਲੀ ਆ ਨਾ ਤੇ ਮਨ ਇੰਨਾ ਹੋਰ ਤਰ੍ਹਾਂ ਹੋਣ ਡਿਆ ਵਾ ਨਾ।
ਲੈ, ਅੱਜ ਤੇ ਮੇਰੀ ਧੀ ਨਾ ਕਿਤੇ ਏਡੀ ਸੋਹਣੀ ਲੱਗਣ ਡਈ ਆ ਕਿ ਇਹਦੀ ਨਜ਼ਰ ਨਾ ਲੱਗ ਜੇ। ਖਲੋ ਜਾ, ਮੈਂ ਕਾਲਾ ਟਿੱਕਾ।
ਬਾਰ ਬੰਨੇ ਦੀਏ ਬਾਹੇ ਬੰਨਾ ਬਾਰ ਖੜਾ।
ਮਾਤਾ, ਹੌਲੀ ਹੌਲੀ।
ਚੱਲ ਪੁੱਤ, ਤੂੰ ਵੀ ਲਾਗੇ ਬਹਿ, ਰਹਿਣ ਦੇ। ਤੇ ਤੂੰ ਪੁੱਤ ਪੱਗ ਕਿਉਂ ਲਾਈ?
ਤੁਸੀਂ ਬੈਠੋ, ਠੀਕ ਆ? ਮੈਂ ਨਾ ਨਾਲੇ ਕੱਪੜੇ ਚੇਂਜ ਕਰਨਾ, ਨਾਲੇ ਡੰਗਰਾਂ ਨੂੰ ਵੇਖ ਲਾਂ ਮਾੜਾ ਜਿਹਾ। ਉਹ ਮਾਤਾ ਜੀ, ਇਸ ਤਰ੍ਹਾਂ ਚ ਆਉਣਾ ਕਿੰਨੇ ਸੀ? ਮੇਰੀ ਗੱਲ ਸੁਣੋ, ਸ਼ੁਕਰ ਕਰੋ ਵਿਆਹ ਹੋ ਗਿਆ ਵਾ। ਉਹ ਸਾਰੇ ਵੇਖਣ ਦੇ ਹੀ ਵੀ ਨਾਲ ਆਇਆ ਕੋਈ।
ਆ ਜਿਹੜੀ ਕਿ ਬਾਹਰ ਨੱਚ ਕੇ ਤੇ ਜਿਹੜੀ ਸਗਨ ਵਿਹਾਰ ਕਰ ਲਈਏ ਹੈਂ।
ਡੈਡੀ ਜੀ, ਇਹ ਆ ਕਿ ਮਾਂ ਵੀ ਬੜੀ ਭਲੀ ਮਾਨਸ ਵਾ। ਤੁਸੀਂ ਵੇਖਿਆ ਹੀ ਆ ਸਾਰਿਆਂ ਨੂੰ, ਕਿਤੇ ਐ ਚੁੱਪ ਹੀ।
ਪੁੱਤ, ਹੈ ਤੇ ਮੈਂ ਖੁਸ਼ ਵਾਂ, ਪਰ ਨਾ ਅੱਜ ਆ ਘਰ ਜਿਹੜਾ ਨਾ ਮੈਨੂੰ।